ਅੱਜ ਇੱਕ ਅਹਿਮ ਮੀਟਿੰਗ ਮਹਾਨ ਜਹੀਦ ਜਰਨਲ ਸਰਦਾਰ ਛਾਮ ਸਿੰਘ اٹਾਰੀwala ਜੀ ਦੀ ਯਾਦਗਾਰ ਵਿਖੇ ਕੀਤੀ ਗਈ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਟਰਸਟ ਦੇ ਜਰਨਲ ਸੈਕਟਰੀ ਹਰਪੀ ਸਿੰਘ ਨੇ ਕੀ ਕਿਹਾ ਆਓ ਸੁਣਦੇ ਹਾਂ ਕੀਤੀ ਜਾ ਰਹੀ ਹੈ ਜੀ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੀ ਪ੍ਰੈਸ ਵੱਲੋਂ ਇੱਥੇ ਇਕੱਠੇ ਹੋਣ ਦਾ ਬਹੁਤ ਬਹੁਤ ਧੰਨਵਾਦ ਅੱਜ ਦਾ ਸਾਡਾ ਪ੍ਰੈਸ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮੁੱਦਾ ਜਰਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਔਟਾਰੀ ਵਾਲਿਆਂ ਦਾ 179ਵਾਂ ਸ਼ਹੀਦੀ ਦਿਹਾੜਾ ਆ। ਸਾਡੀ ਪੰਜਾਬ ਸਰਕਾਰ ਅੱਗੇ ਬਹੁਤ ਪੁਰਾਣੀ ਸਮੇਂ ਤੋਂ ਮੰਗਿਆ ਲਗਭਗ ਪਿਛਲੇ 25 ਸਾਲ ਤੋਂ ਅਸੀਂ ਪੰਜਾਬ ਸਰਕਾਰ ਦੇ ਹਰ ਵੇਲੇ ਇਹੋ ਹੀ ਉਹਨਾਂ ਦੇ ਅੱਗੇ ਰਿਕੁਐਸਟ ਕਰਦੇ ਆ ਰਹੇ ਹਾਂ ਇਸ ਸ਼ਹੀਦੀ ਦਿਹਾੜੇ ਨੂੰ ਗਜ਼ਟ ਦੇ ਵਿੱਚ ਪਾ ਕੇ ਨੋਟੀਫਿਕੇਸ਼ਨ ਕਰਕੇ ਗਜ਼ਟ ਦੇ ਵਿੱਚ ਦਰਜ ਕੀਤਾ ਜਾਵੇ ਤਾਂ ਕਿ ਇਹ ਸ਼ਹੀਦੀ ਦਿਹਾੜਾ ਸਾਨੂੰ ਹਰ ਸਾਲ ਦਫ਼ਤਰਾਂ ਦੇ ਪਿੱਛੇ ਭੱਜ-ਭੱਜ ਕੇ ਮਨਜ਼ੂਰੀ ਨਾ ਲੈਣੀ ਪਵੇ ਤੇ ਇਸ ਵਿਸ਼ੇ ਵਿੱਚ ਅਸੀਂ ਪਿਛਲੇ 25 ਸਾਲ ਤੋਂ ਸੰਘਰਸ਼ ਕਰ ਰਹੇ ਹਾਂ ਹਰ ਸਾਲ ਸਾਨੂੰ ਇਹੋ ਹੀ ਝੂਠੇ ਵਾਅਦੇ ਕੀਤੇ ਜਾਂਦੇ ਆ ਕਿ ਇਹ ਆਉਂਦੇ ਸਾਲ ਨੂੰ ਹੋ ਜਾਏਗਾ ਪਰ ਅਜੇ ਤੱਕ ਇਹ ਵਾਲਾ ਜਿਹੜਾ ਆ ਸਰਕਾਰ ਵੱਲੋਂ ਫੈਸਲਾ ਨਹੀਂ ਲਿਆ ਗਿਆ ਸਾਡੀ ਹੋਰ ਕੋਈ ਕਿਸੇ ਕਿਸਮ ਦੀ ਮੰਗ ਨਹੀਂ ਸਾਡੀ ਸਰਕਾਰ ਦੇਗੇ ਇਹੋ ਹੀ ਮੰਗਿਆ ਏਸੀ ਹੀ ਦੀ ਧਿਆੜੇ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਰਾਜਪਤਰ ਰਾਜ ਪੱਦਰ ਦੇ ਉੱਤੇ ਹਰ ਸਾਲ ਸੈਲੀਬ੍ਰੇਟ ਕੀਤਾ ਜਾਵੇ ਹੁਣ ਇਲਾਕੇ ਦੇ ਸਾਰੇ ਪਿੰਡ ਦੇ ਮੋਤਵਾਰ ਸਾਰੇ ਬੈਠੇ ਹੋਏ ਨੇ ਜਿਹੜੇ ਸ਼ਹੀਦ ਸਰਦਾਰ ਸ਼ਾਮ ਸਿੰਘ ạtਾਰੀ ਵਾਲੇ ਸੀ ਇਹ ਇਕੱਲੇ ạtਾਰੀ ਪਿੰਡ ਦੇ ਸ਼ਹੀਦ ਨਹੀਂ ਸੀ ਇਹ ਸਮੁੱਚੇ ਪੰਜਾਬ ਲਈ ਇਹਨਾਂ ਨੇ ਸ਼ਹਾਦਤ ਕੀਤੀ ਆ ਜਿਵੇਂ ਕਿ ਸਰਦਾਰ ਭਗਤ ਸਿੰਘ ਯੋਧੇ ਹੋਏ ਆ ਸ਼ਹੀਦੀ ਇਹ ਦੋਇਆ ਉਸੇ ਤਰ੍ਹਾਂ ਇਹਨਾਂ ਦੀ ਸ਼ਹਾਦਤ ਬਹੁਤ ਵੱਡੇ ਪੱਧਰ ਤੇ ਆ ਇਹ ਉਹ ਵਾਲੇ ਮਹਾਨ ਯੋਧੇ ਸ਼ਹੀਦ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅੰਗਰੇਜ਼ਾਂ ਦਾ ਮੁਕਾਬਲਾ ਕੀਤਾ ਆ ਉਸ ਸਮੇਂ ਕੁਝ ਗਦਾਰਾਂ ਦੇ ਕਾਰਨ ਕਰਕੇ ਸਰਦਾਰ ਸ਼ਾਮ ਸਿੰਘ ਤਾਰੀ ਵਾਲੇ ਇਹ ਵਾਲੀ ਜੰਗ ਜਿੱਤ ਕੇ ਹਾਰ ਗਏ ਸੀ ਇਹ ਵਾਲੀ ਸ਼ਹਾਦਤ ਉਹਨਾਂ ਸਮੁੱਚੇ ਪੰਜਾਬ ਲਈ ਕੀਤੀ ਆ ਸਮੁੱਚੇ ਵਰਗ ਲਈ ਕੀਤੀ ਆ ਇਹ ਇਕੱਲੇ ਪਿੰਡ ਲਈ ਜਾਂ ਪਰਿਵਾਰ ਲਈ ਉਹਨਾਂ ਨਹੀਂ ਕੀਤੀ ਅਸੀਂ ਹਰ ਵਾਰ ਸਰਕਾਰਗੇ ਇਹੋ ਹੀ ਬੇਨਤੀ ਕਰਦੇ ਆ ਇਸਹੀ ਦੇਹ ਦਿਹਾੜੇ ਨੂੰ ਸਰਕਾਰ ਮਨਾਵੇ ਸਾਨੂੰ ਸਰਕਾਰ ਵੱਲੋਂ ਸੁਨੇਹਾ ਆਵੇ 10 ਫਰਵਰੀ ਨੂੰ ਸ਼ਹੀਦੀ ਦਿਹਾੜਾ ਹੈ ਪਰ ਅਸੀਂ ਸਾਡੀ ਮਾੜੀ ਕਿਸਮਤ ਇਹ ਆ ਹਰ ਸਾਲ ਅਸੀਂ ਦਫ਼ਤਰਾਂ ਦੇ ਚੱਕਰ ਲਾਉਂਦੇ ਆ ਉਸ ਤੋਂ ਬਾਅਦ ਸਾਨੂੰ ਮੈਸੇਜ ਮਿਲਦਾ ਹੈ ਵੀ ਇਹ ਤੁਹਾਡਾ ਇਸ ਵਾਰ ਰਾਜ ਪਦਰੀ ਮਨਜ਼ੂਰ ਹੋ ਗਿਆ ਹੈ ਇਹ ਸਾਨੂੰ ਅਖੀਰਲੇ ਟਾਈਮਾਂ 'ਚ ਮਿਲਦਾ ਆ ਜਦੋਂ ਕਿ ਇਹ ਇਲੈਕਸ਼ਨ ਆਉਣ ਫੇਰ ਤੇ ਇਸ ਸ਼ਹੀਦੀ ਦਿਹਾੜੇ ਨੂੰ ਭੁੱਲੀ ਜਾਂਦੇ ਆ ਬਹੁਤ ਜ਼ਿਆਦਾ ਵਿੱਚੋਂ ਮਿਸ ਵੀ ਹੋਏ ਨੇ ਤੇ तकरीबन 70% ਹੋਏ ਆ ਬਾਕੀ ਜਿਹੜੇ ਰਹਿਣ ਦਿੰਦੇ ਸਿੱਧੂ ਸਾਹਿਬ ਕੀ ਕਾਰਨ ਸਮਝਦੇ ਰਾਜਨੀਤਿਕ ਲੀਡਰ ਵੀ ਜਿਹੜੇ ਪ੍ਰੋਗਰਾਮ ਕਰਦੇ ਰਹੇ ਹੋ ਇਤਿਹਾਸਕ ਸਥਾਨ ਹੈਗਾ ਇੱਥੇ ਪ੍ਰੋਗਰਾਮ ਵੀ ਹੋਏ ਆ ਲੀਡਰ ਵੀ ਆਉਂਦੇ ਆ ਤੇ ਫਿਰ ਕੀ ਕਾਰਨ ਸਮਝਦੇ ਹੋ ਕਿ ਜਿਹੜਾ ਹਲੇ ਤੱਕਰ ਵੀ ਇਦਾਂ ਵੱਲੋਂ ਜਿਹੜਾ ਨਹੀਂ ਇੱਥੇ ਕਿਉਂ ਕੀਤਾ ਜਾ ਰਿਹਾ ਸਭ ਤੋਂ ਵੱਡਾ ਕਾਰਨ ਹੈ ਜੀ ਵੇਖੋ ਅਸੀਂ ਕਿਸੇ ਪੋਲੀਟੀਕਲ ਬੇਸ ਤੇ ਨਹੀਂ ਬੈਠੇ ਅਸੀਂ ਜਿਹੜੇ ਆ ਬਿਲਕੁਲ ਨਾਨ ਪੋਲੀਟੀਕਲ ਦੇ ਉੱਤੇ ਇਹ ਵਲੀ ਕਾਨਫਰੰਸ ਕਰ ਰਹੇ ਆ ਮੇਨ ਕਾਰਨ ਨੇ ਜੀ ਜੇ ਦੇ ਇੱਥੇ ਕੋਈ ਵੋਟਾਂ ਦਾ ਤਕੜਾ ਮਸਲਾ ਹੋਵੇ ਬਹੁਤ ਜ਼ਿਆਦਾ ਫੇਰ ਤੇ ਮੇਰੇ ਖਿਆਲ ਦੇ ਵਿੱਚ ਅੱਜ ਤੋਂ 30 ਸਾਲ ਪਹਿਲਾਂ ਹੀ ਹੋ ਗਿਆ ਹੁੰਦਾ ਪਰ ਜਿੱਥੇ ਸ਼ਹੀਦਾਂ ਦਾ ਮਾਮਲਾ ਆਉਂਦਾ ਜਿਹੜੇ ਪੰਜਾਬ ਦੇ ਮੇਨ ਹੀਰੇ ਯੋਧੇ ਹੁੰਦੇ ਆ ਇਹਨਾਂ ਚੀਜ਼ਾਂ ਨੂੰ ਬਹੁਤ ਪਿੱਛੇ ਕਰ ਦਿੱਤਾ ਜਾਂਦਾ ਆ ਹਾਂ ਜੇ ਕੋਈ ਅੱਜ ਜਿਮਣੀ ਚੋਣ ਹੋ ਜੇ ਕੋਈ ਇਲੈਕਸ਼ਨ ਹੋ ਜੇ ਇੱਥੇ ਸਾਰੀਆਂ ਹੀ ਪਾਰਟੀਆਂ ਆ ਜਾਣਗੀਆਂ ਜਿਹੜੇ ਪੁਰਾਣੀਆਂ ਸਰਕਾਰਾਂ ਦੇ ਮੁੱਖ ਮੰਤਰੀ ਵੀ ਆਉਂਦੇ ਰਹੇ ਆ ਮੰਤਰੀ ਵੀ ਸਾਡੇ ਸਾਰੇ ਆਉਂਦੇ ਆ ਆਰੇ ਸਾਨੂੰ ਹਰ ਸਾਲ ਇਹੋ ਹੀ ਯਕੀਨ ਦਵਾ ਕੇ ਜਾਂਦੇ ਆ ਵੀ ਤੁਹਾਡਾ ਜਿਹੜਾ ਆ ਅਗਲੇ ਸਾਲ ਤੋਂ ਨੋਟੀਫਿਕੇਸ਼ਨ ਚ ਪੈ ਜਾਏਗਾ ਪਰ ਅਜੇ ਤੱਕ ਉਹ ਵਾਲਾ ਦਿਹਾੜਾ ਨਹੀਂ ਆਇਆ ਹੁਣ ਵੀ ਆ ਸਾਡਾ ਕੱਲ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਰਾਜਪੱਤਰ ਦੇ ਉੱਤੇ ਮਨਜ਼ੂਰ ਹੋ ਗਿਆ ਆ ਸਾਡੀ ਕੋਈ ਵੀ ਜ਼ਿਲ੍ਹਾ ਪ੍ਰਬੰਧਕ ਕਿਸੇ ਨਾਲ ਕੋਈ ਮੰਗਣੀ ਸਾਡੀ ਤੇ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਅੱਗੇ ਮੰਨ ਦੇ ਮੰਗਿਆ ਮਾਨ ਸਾਹਿਬ ਐਸ ਟਾਈਮ ਤੁਹਾਨੂੰ ਵਾਹਿਗੁਰੂ ਨੇ ਬੜਾ ਵੱਡਾ ਰੁਤਬਾ ਦਿੱਤਾ ਹੈ ਤੁਸੀਂ ਇਹ ਸ਼ਹੀਦਾਂ ਦੇ ਵਾਸਤੇ ਤੇ ਸ਼ਹੀਦਾਂ ਦੇ ਸਿਰ ਦੇ ਉੱਤੇ ਹੀ ਪੰਜਾਬ ਚ ਆਏ ਜੇ ਇਹਨਾਂ ਨੇ ਸਭ ਤੋਂ ਪਹਿਲਾਂ ਸਰਦਾਰ ਭਗਤ ਸਿੰਘ ਦੀ ਆਵਾਜ਼ ਬੁਲੰਦ ਕੀਤੀ ਸੀਗੀ ਉਹ ਵੀ ਸ਼ਹੀਦ ਸੀਗੇ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਇਹਨਾਂ ਦੀ ਤੇ ਬਹੁਤ ਵੱਡੀ ਇਹਨਾਂ ਦੀ ਵੀ ਸ਼ਹਾਦਤ ਆ ਇਹਨਾਂ ਨੇ ਦੇ ਹਜ਼ਾਰਾਂ ਗੋਰੇ ਵੱਡੇ ਸੀਗੇ ਜੀ ਉਸ ਜੰਗ ਦੇ ਵਿੱਚ ਇਥੋਂ ਸਾਡੇ ਬਜ਼ੁਰਗ ਦੱਸਦੇ ਆ 1947 ਤੋਂ ਪਹਿਲਾਂ ਅੰਗਰੇਜ਼ ਅਫਸਰ ਜਦੋਂ ਅਟਾਰੀ ਤੋਂ ਲੰਘਦਾ ਸੀ ਏਸ ਸਮਾਧਾਂ ਤੋਂ ਹੋ ਕੇ ਜਾਂਦਾ ਸੀ ਇਸ ਜਗ੍ਹਾ ਨੂੰ ਸਲੂਟ ਕਰਕੇ ਜਾਂਦਾ ਸੀ ਉਹ ਬਹਾਦਰਾਂ ਦੀ ਕਦਰ ਕਰਦੇ ਸੀ ਭਾਵੇਂ ਉਹਨਾਂ ਨੇ ਇਸ ਜੰਗ 'ਚ ਉਹਨਾਂ ਨੂੰ ਸ਼ਹੀਦ ਵੀ ਕੀਤਾ ਸਾਡੇ ਨਾਲੋਂ ਜ਼ਿਆਦਾ ਤੇ ਉਹ ਸਨਮਾਨ ਦਿੰਦੇ ਸੀ बार-बार ਇਹੋ ਹੀ ਇਹਨਾਂ ਨੂੰ ਬੇਨਤੀ ਕਰਦੇ ਹਾਂ ਸੀ ਇਸ ਸਮਰੂਹ ਨੂੰ ਇਸ ਸ਼ਹੀਦੀ ਸਮਾਗਮ ਨੂੰ ਇਸ ਹੀ ਦੀ ਦਿਹਾੜੇ ਨੂੰ ਨੋਟੀਫਿਕੇਸ਼ਨ ਕਰਕੇ ਇਹਨੂੰ ਰਾਜ ਪੱਧਰ ਤੇ ਮਨਾਓ ਇਹਦੇ ਵਿੱਚ ਸਰਕਾਰ ਦਾ ਵੀ ਹਿੱਸਾ ਨਹੀਂ ਕਰਨਤ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਤੁਹਾਨੂੰ ਦੋ ਵਾਰੀ ਵਿਸ਼ਵਾਸ ਦਿਵਾਇਆ ਸੀ ਉਹਨਾਂ ਨੂੰ ਮਿਲੇ ਬਾਅਦ ਤੁਸੀਂ ਹਾਂਜੀ ਹਾਂਜੀ ਉਹਨਾਂ ਨੂੰ ਮਿਲੇ ਉਹ ਕਹਿੰਦੇ ਆ ਵੀ ਅਸੀਂ ਅੱਗੇ ਮਸਲਾ ਰੱਖਿਆ ਹੁਣ ਨਹੀਂ ਸਾਡੀ ਗੱਲਬਾਤ ਸੁਣੀ ਜਾ ਰਹੀ ਜੀ ਹੁਣ ਫਿਰ ਸਾਡੀ ਦੇ ਹੁਣ ਪ੍ਰੈਸਗੇ ਵੇਖੋ ਜਿਹੜੀ ਪ੍ਰੈਸ ਆ ਇਹ ਏਡੀ ਕੁ ਵੱਡੀ ਪਾਵਰ ਆ ਦੁਨੀਆ ਦੀ ਸਭ ਤੋਂ ਜਿਹੜੀ ਆਵਾਜ਼ ਆ ਉਹ ਪ੍ਰੈਸਰ ਉਠਾਉਂਦੀ ਆ ਹੁਣ ਤੁਸੀਂ ਸਾਡੇ ਇਹਦੇ ਵਿੱਚ ਬੜੇ ਤਕੜੇ ਜਰੀਏ ਜੇ ਮੀਡੀਏਟਰ ਜੇ ਤੇ ਅਸੀਂ ਉਮੀਦ ਕਰਦੇ ਆ ਬੀ ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਹੈ ਪ੍ਰੈਸ ਕਾਨਫਰੰਸ ਹੈ ਇਹ ਸਾਡੀ ਕਾਮਯਾਬ ਹੋਏਗੀ ਤੇ ਸਰਕਾਰ ਸਾਡੀ ਗੱਲ ਮੰਨੇਗੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਦੂਸਰੀ ਗੱਲ ਆ ਇਹ ਅਟਾਰੀ ਜਿਹੜਾ ਭਾਰਤ ਦਾ ਸਭ ਤੋਂ ਪਹਿਲਾ ਪਿੰਡ ਆ ਐਂਟਰੈਂਸ ਦਾ ਜਦੋਂ ਤੁਸੀਂ ਸਾਰੇ ਇੰਡੀਆ ਵਿੱਚ ਐਂਟਰ ਕਰਦੇ ਜੇ ਭਾਰਤ ਦੀ ਐਂਟਰੈਂਸ ਇਸੇ ਪਿੰਡ ਤੋਂ ਆਉਂਦੀ ਆ ਜਦੋਂ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਏਗਾ ਨਾਲ ਇਸ ਪਿੰਡ ਨੂੰ ਬਹੁਤ ਉੱਚੇ ਲੈਵਲ ਤੇ ਡਵੈਲਪ ਕਰਨ ਕਿਉਂਕਿ ਇਹ ਇੰਡੀਆ ਦਾ ਫਰਸਟ ਐਂਟਰੀ ਪੁਆਇੰਟ ਆ ਇਹਦੇ ਤੇ ਵੱਧ ਤੋਂ ਵੱਧ ਇਨਵੈਸਟਮੈਂਟ ਕਰਨ ਪਿੰਡ ਨੂੰ ਬਿਊਟੀਫਿਕੇਸ਼ਨ ਕਰਨ ਇਹ ਬੜਾ ਤਕੜਾ ਇਤਿਹਾਸਿਕ ਪਿੰਡ ਹੈ ਜੀ ਠੀਕ ਹੈ ਜੀ ਨਹੀਂ ਸਰ ਐਸਾ ਹੈ ਕਿ ਪਿਛੇ ਦੋਨੋਂ ਸੀਐਮ ਸਾਹਿਬ ਨੇ ਵੀ ਲਿਆ تھا ਵੋਟ دیا تھا ਇਸ ਤੋਂ ਉਸਕਾ ਕੀ ਬਣਾ ਉਹ ਬਾਤੋਂ ਮੇਂ ਗੋਲ ਲਿਆਤਾ ਜੀ ਅੱਛਾ ਇਹ ਕਿ ਰੇਲਵੇ ਸਟੇਸ਼ਨ ਕਾ ਜੋ ਹੈ ਜਨਰਲ ਕੇ ਨਾਮ ਤੇ تھا ਉਹ ਅਭੀ ਤੱਕ ਇੰਪਲੀਮੈਂਟ ਨਹੀਂ ਕੀਆ ਹੋਆ ਜੀ ਅਜੇ ਤੱਕ ਉਹ ਇੰਪਲੀਮੈਂਟ ਨਹੀਂ ਕਾ ਬਹੁਤ ਕੋਸ਼ਿਸ਼ ਜਾਂਦੇ ਆ ਜੀ ਪ੍ਰੈਕਟੀਕਲ ਕੁਛ ਨਹੀਂ ਕਰਦੇ ਜੀ ਵੇ ਰੱਖ ਰਖਾਵ ਕੋਈ ਸਾਮ ਸੰਭਾਲ ਲਈ ਕੋਈ ਸਰਕਾਰ ਵੱਲੋਂ ਹੁਣ ਤੱਕ ਕੋਈ ਇੱਥੇ ਕੀਤੀ ਜਾ ਰਹੀ ਨਹੀਂ ਜਾਂ ਆਪ ਹੀ ਸਾਰਾ ਕਰ ਰਹੇ ਹੋ ਸਾਡਾ ਟਰਸਟ ਵੱਲੋਂ ਆ ਜੀ ਅਸੀਂ ਇੱਥੇ ਇੱਕ ਬਹੁਤ ਤਕੜਾ ਪੰਜਾਬ ਲੈਵਲ ਦਾ ਬਹੁਤ ਵੱਡਾ ਦੰਗਲ ਕਰਾਉਂਦੇ ਆ ਜੀ ਹਰ ਸਾਲ ਕਰਵਾਉਂਦੇ ਆ ਉਸ ਦੰਗਲ ਦੇ ਵਿੱਚ ਪੰਜਾਬ ਦੇ ਨਾਮੀ ਕਲਾਮੀ ਪਹਿਲਵਾਨ ਆਉਂਦੇ ਆ ਇਹਦੇ ਵਿੱਚ ਅਸੀਂ ਟਰਸਟ ਵੱਲੋਂ ਤੇ ਸਾਡੇ ਵੱਡੇ ਭਰਾ ਸਰਦਾਰ ਪੂਰਨ ਸਿੰਘ ਸੰਧੂ ਰਣੀ ਕੇ ਉਹ ਬਹੁਤ ਸਹਿਯੋਗ ਕਰਦੇ ਆ ਸਰਦਾਰ ਪੂਰਨ ਸਿੰਘ ਸੰਧੂ ਮੇਰੇ ਫਾਦਰ ਸਰਦਾਰ ਹਰਜੀਤ ਸਿੰਘ ạtਾਰੀ ਨੇ ਇਹ ਵਲੇ ਦੰਗਲ ਦਾ ਪ੍ਰੋਗਰਾਮ ਆਰੰਭ ਕੀਤਾ ਸੀ ਜਿਹੜਾ ਕਿ ਹੁਣ ਬਹੁਤ ਨੌ ਨੌ ਨਿਆ ਬਹੁਤ ਦੁਨੀਆ ਦੂਰੋਂ ਦੂਰੋਂ ਆਉਂਦੀ ਆ ਹਰ ਸਾਲ ਅਸੀਂ ਬਹੁਤ ਜੋਰਾਂ ਛੋਰਾ ਨਾਲ ਇਹ ਸਭ ਕੁਛ ਅਸੀਂ ਆਪਣੇ ਪਰਿਵਾਰ ਵੱਲੋਂ ਟਰਸਟ ਵੱਲੋਂ ਤੇ ਜਿਹੜਾ ਮੇਲਾ ਨਾਲ ਇਹ ਪੂਰਨ ਸਿੰਘ ਸੰਧੂ ਫਾਈਨੈਂਸ਼ਲੀ ਵੀ ਸਾਨੂੰ ਬਹੁਤ ਸਪੋਰਟ ਕਰਦੇ ਆ ਮੋਰਲੀ ਵੀ ਸਪੋਰਟ ਕਰਦੇ ਆ ਇਹ ਸਾਰਿਆਂ ਦੇ ਆਸਰੇ ਚੱਲ ਰਿਹਾ ਪਰ ਸਰਕਾਰ ਦਾ ਕੋਈ ਕਿਸੇ ਕਿਸਮ ਦਾ ਕੋਈ ਵੀ ਯੋਗਦਾਨ ਸਾਨੂੰ ਨਹੀਂ ਹੈਗਾ ਔਰ ਅਸੀਂ ਹਰ ਸਾਲ ਆਪਣਾ ਸੰਘਰਸ਼ ਜਾਰੀ ਰੱਖਾਂਗੇ ਕਿਤੇ ਨਾ ਕਿਤੇ ਕੋਈ ਯੋਧਾ ਉੱਠੇਗਾ ਕਿਤੇ ਨਾ ਕਿਤੇ ਸਾਡੀ ਕੋਈ ਆਵਾਜ਼ ਸੁਨੇਗਾ ਜਿਹੜਾ ਇਸ ਪ੍ਰੋਗਰਾਮ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹਨੂੰ ਦਰਜ ਕਰਕੇ ਜਾਏਗਾ ਜਿਹੜਾ ਇਸ ਨੂੰ ਨੋਟੀਫਿਕੇਸ਼ਨ ਦਰਜ ਕਰੇਗਾ ਰਹਿੰਦੇ ਇਤਿਹਾਸ ਤੱਕ ਉਹਦਾ ਵੀ ਨਾਂ ਰਹੇਗਾ